ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ, ਸੀਨੀਅਰ ਪੁਲਿਸ ਕਪਤਾਨ khanna ਨੇ ਅੱਜ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਕਿਹਾ ਹੈ ਕਿ ਸੀਆਈਏ ਸਟਾਫ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਚੌਦਾਂ ਪਿਸਟਲਾਂ ਸਮੇਤ ਮੈਗਜ਼ੀਨ ਅਤੇ ਇੱਕ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਜ਼ਿਕਰਯੋਗ ਹੈ ਕਿ ਇਕਬਾਲ ਸਿੰਘ ਨਾਮ ਦਾ ਇੱਕ ਸ਼ਖਸ ਮੱਧ ਪ੍ਰਦੇਸ਼ ਵਿੱਚ ਅਸਲਾ ਬਣਾਉਣ ਦਾ ਕੰਮ ਕਰਦਾ ਹੈ ਤੇ ਇਸ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ।
ਨੇ ਉਹ ਕਿਸੇ ਕ੍ਰਾਈਮ ਦੇ ਮੰਤਵ ਲਈ ਹੀ ਬਣਦੇ ਹੈਗੇ। ਸੋ ਸਾਡੀ ਟੀਮ ਨੇ ਆਪਣੀ ਪ੍ਰੋਐਕਟਿਵ ਐਫਰਟਸ ਨਾਲ ਬਹੁਤ ਵਧੀਆ ਹਾਰਡ ਵਰਕ ਕਰਕੇ ਇੱਕ ਕਈ ਤਰ੍ਹਾਂ ਦੇ ਵੱਡੇ ਕ੍ਰਾਈਮਸ ਜੋ ਹੋ ਸਕਦੇ ਸੀ, ਉਹਨਾਂ ਨੂੰ ਪ੍ਰੀਐਮਪਟ ਪ੍ਰੀਵੈਂਟ ਕੀਤਾ। ਔਰ ਅ, ਇਹਦੇ ਨਾਲ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਸਤਨਾਮ ਸਿੰਘ ਹੈ ਹਿਮਾਚਲ ਵਾਲਾ, ਅ, ਇਹਦੇ ਤੇ ਜੀ ਪਹਿਲਾਂ ਨੌ ਪਰਚੇ ਦਰਜ ਹੈਗੇ। ਇਹ ਅ, ਬੱਤੀ ਸਾਲ ਦਾ ਹੈਗਾ ਤੇ ਲੇਬਰ ਦਾ ਕੰਮ ਕਰਦਾ, ਬਟ ਇਹਦੇ ਤੇ ਪਹਿਲਾਂ ਲੜਾਈ ਝਗੜੇ ਦੇ ਸੱਤ ਜੋ ਸਾਨੂੰ ਪਤਾ ਲੱਗਿਆ, ਔਰ ਦੋ ਮੁਕੱਦਮੇ ਐਨਡੀਪੀਐਸ ਦੇ ਹਿਮਾਚਲ ਪ੍ਰਦੇਸ਼ 'ਚ ਦਰਜ ਹੈ, ਤੇ ਇਕਬਾਲ ਸਿੰਘ ਤੇ ਮੱਧ ਪ੍ਰਦੇਸ਼ 'ਚ ਅਰਾਊਂਡ ਚਾਰ ਮੁਕੱਦਮੇ ਦਰਜ ਹੈ ਅਸਲਾ ਐਕਟ ਦੇ। ਔਰ ਇਨਫੈਕਟ ਇਹਦਾ ਅ, ਇੱਕ ਮਰਡਰ ਦੇ ਕੇਸ 'ਚ ਇੱਕ ਸੌ ਵੀਹ ਬੀ ਦਾ ਜੋ ਪ੍ਰੀਲਿਮਿਨਰੀ ਪਤਾ ਲੱਗਿਆ, ਉਹਦੇ 'ਚ ਵੀ ਨਾਮਜ਼ਦ ਹੈ। ਔਰ ਜਿਹੜਾ ਆਕਾਸ਼ ਟਾਵਰ ਹੈ, ਉਹਦਾ ਹੁਣ ਤੱਕ ਦੀ ਤਫਤੀਸ਼ 'ਚੋਂ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸਾਹਮਣੇ ਆਈ।
ਮੈਡਮ ਜੀ, ਕਿਸ ਕੈਟਾਗਰੀ ਦੇ ਜਿਹੜੇ ਕ੍ਰਿਮੀਨਲਸ ਨੇ, ਉਹਨਾਂ ਨੂੰ ਸਪਲਾਈ ਕਰਦੇ ਸੀਗੇ ਜੀ?
ਸੀ, ਹਲੇ ਤਾਂ it's too early for me to tell, but ਕਿਉਂਕਿ ਅ, ਜਿਹੜਾ ਇਕਬਾਲ ਹੈਗਾ, ਇਹਦੀ ਇੱਕ ਤਾਂ ਇਹ ਆਪ ਹੀ ਬਣਾਉਂਦਾ ਹੈ, ਔਰ ਇਸ ਕਰਕੇ ਜਿਵੇਂ ਪਹਿਲਾਂ ਵੀ ਅਸੀਂ ਮੈਨੂਫੈਕਚਰਰਸ ਲੈ ਕੇ ਆਏ ਹੈ, ਕਈ ਵਾਰ ਇਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਸ ਹੱਦ ਤੱਕ ਅੱਗੇ ਚਲੇ ਜਾਣੇ ਆ, ਬਟ ਸਿੰਸ ਇਲੀਗਲ ਵੈਪਨ ਹੈ ਤਾਂ ਡੈਫੀਨੇਟਲੀ ਕਿਸੇ ਕ੍ਰਾਈਮ ਪਰਪਸ ਲਈ ਹੁੰਦੇ। ਸੋ ਅਗਰ ਕੋਈ ਵੱਡਾ ਇਸ ਤੋਂ ਪਤਾ ਲੱਗੇਗਾ ਡਿਊਰਿੰਗ ਅਸੀਂ ਰਿਮਾਂਡ ਇਹਨਾਂ ਦਾ ਲਵਾਂਗੇ, ਉਹਦੇ 'ਚ ਪਤਾ ਲੱਗੇਗਾ ਕਿੱਥੇ ਜਾਣਾ ਸੀ।
ਅਤੇ ਇਹਨਾਂ ਦਾ ਆਪਸੀ ਮੇਲ ਕਿਸ ਤਰ੍ਹਾਂ ਹੋਇਆ ਜੀ? ਉਹ ਹਿਮਾਚਲ ਦਾ ਰਹਿਣ ਵਾਲਾ ਸਤਨਾਮ ਸਿੰਘ, ਜਿਹਨੂੰ ਸਪਲਾਈ ਕਰਨ ਲਈ ਭੇਜਿਆ ਸੀਗਾ ਜੀ।
ਸੀ, ਲਾਈਕ ਮੈਂ ਹਰ ਵਾਰੀ ਕਹਿੰਦੀ ਹਾਂ, ਅੱਜ ਕੱਲ੍ਹ it is very easy on social media ਤੇ ਆਪਣੇ ਫੋਨਸ ਦੇ ਥਰੂ ਵੀ ਅੱਜ ਕੱਲ੍ਹ ਇਹਨਾਂ ਦੇ ਜ਼ਿਆਦਾ ਕਨੈਕਸ਼ਨ ਬਣਦੇ ਆ। ਇੱਕ ਨੈਟਵਰਕ ਇਸ ਤਰ੍ਹਾਂ ਦਾ ਹੁੰਦਾ ਵੀ ਕਿਹੜਾ ਸਪਲਾਈ ਕਰਦਾ, ਕਿਹੜਾ ਮੈਨੂਫੈਕਚਰਰ ਹੈ। ਹੁਣ ਤੱਕ ਸਾਨੂੰ ਇਹੀ ਪਤਾ ਲੱਗਿਆ ਕਿ ਥਰੂ that only ਇਹਨਾਂ ਦਾ ਆਪਸ 'ਚ ਮੇਲ ਮਿਲਾਪ।